ਜੀ ਹਰਦੇਵ ਸਿੰਘ ਚਿੱਟੀ ਮੈਂ ਡਿਸਟ੍ਰਿਕਟ ਗੁਰਦਾਸਪੁਰ ਤੋਂ ਬਾਰਡਰ ਦੇ ਉੱਤੇ ਸਾਡੀ ਜ਼ਮੀਨ ਹੈ ਪਿੰਡ ਮੇਰਾ ਚਿੱਟੀ ਹੈ ਜੰਗ ਦਾ ਜਿਹੜਾ ਮਾਹੌਲ ਦਾ ਰੌਲਾ ਪਿਆ ਹੈ ਉਹ ਪਿੱਛੇ ਪਿੱਛੇ ਹੀ ਹੈ ਕਿਤੇ ਸੋਸ਼ਲ ਮੀਡੀਆ ਤੇ ਹੋਏਗਾ ਇੱਥੇ ਸਵੇਰੇ ਰੁਟੀਨ 'ਚ ਅਸੀਂ ਕੰਮ ਕਰਨ ਆਉਂਦੇ ਆਂ ਰੁਟੀਨ 'ਚ ਕੰਮ ਕਰਕੇ ਜਾਂਦੇ ਆਂ ਪਹਿਲਾਂ ਜਿਹੜੀ ਸਾਡੀ ਕੰਡਿਆਲੀ ਤਾਰ ਤੋਂ ਪਾਰ ਜਿਹੜੀ ਕਾਨਕ ਸੀ ਉਹ ਵੀ ਬੜੇ ਰਾਮਾਂਦਾਰੀ ਆਰਾਮਦਾਰੀ ਨਾਲ ਵੱਡੀ ਹੈ ਔਰ ਕੋਈ ਉੱਥੇ ਗੱਲਬਾਤ ਨਹੀਂ ਕੋਈ ਜੰਗ ਵਰਗਾ ਕੋਈ ਮਾਹੌਲ ਨਹੀਂ ਇੱਥੇ ਹੈਗਾ ਬੜਾ ਸ਼ਾਂਤਮਈ ਮਾਹੌਲ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਆਪਣੇ ਜਵਾਨਾਂ ਦੇ ਨਾਲ ਆ ਭਾਰਤ ਦੇ ਜਵਾਨਾਂ ਦੇ ਜਿਹੜੀ ਫੌਜ ਦੇ ਵਿੱਚ ਸਾਡੇ ਜਵਾਨਾਂ ਨੇ ਜੰਗ ਲੜਨੀ ਆ ਉਹਨਾਂ ਦੇ ਨਾਲ ਜੇ ਲੋੜ ਸਰਕਾਰ ਦੇ ਨਾਲ ਵਾ ਪਰ ਜੇ ਜਿੱਥੇ ਜਾ ਕੇ ਸਾਡੇ ਮੰਨ ਦਾ ਰੋਸ਼ਵਾ ਜਿਹੜਾ ਪਹਿਲਾਂ ਵੀ ਆਪਾਂ ਗੱਲ ਕੀਤੀ ਸੀ ਕਿ ਜਦੋਂ ਅਸੀਂ ਆਪਣੇ ਹੁਕਮਰਾਨ ਤੋਂ ਦਿੱਲੀ ਆਪਣੇ ਐਮਐਸਪੀ ਵਾਸਤੇ ਆਪਣੀਆਂ ਹੋਰ ਮੰਗਾਂ ਵਾਸਤੇ ਦਿੱਲੀ ਨੂੰ ਜਾ ਰਹੇ ਸੀ ਸਾਡੇ ਅੱਗੇ ਕੰਧਾ ਕੱਢੀਆਂ ਸਾਡੇ ਮਨ 'ਚ ਬਹੁਤ ਵੱਡਾ ਰੋਸ ਸੀ ਪਰ ਅੱਜ ਉਹ ਰੋਸ ਨੂੰ ਕਿਉਂਕਿ ਸਾਨੂੰ ਪਿੱਛੇ ਕਰਨਾ ਪਏਗਾ ਜੇ ਇਹ ਭਾਰਤ ਸਰਕਾਰ ਨੇ ਸਾਨੂੰ ਚੰਗਾ ਨਹੀਂ ਚਾਇਆ ਪਰ ਸਾਨੂੰ ਤੇ ਆਪਣੇ ਜਵਾਨਾਂ ਦੇ ਨਾਲ ਹਮਦਰਦੀ ਹੈਗੀ ਹੈ ਆਪਣੇ ਦੇਸ਼ ਦੇ ਨਾਲ ਹਮਦਰਦੀ ਹੈਗੀ ਹੈ ਅਸੀਂ ਜੰਗ ਦੇ ਸਮੇਂ ਦੇ ਵਿੱਚ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਨੇ ਅਸੀਂ ਉਹਨਾਂ ਦੇ ਉੱਤੇ ਜੇ ਸਾਨੂੰ ਮਿਨੀਸ਼ਨ ਗਾਂ ਖੜਨਾ ਪਿਆ ਅਸੀਂ ਖੜਾਂਗੇ ਜੇ ਸਾਨੂੰ ਉਹਨਾਂ ਦੇ ਮਗਰ ਲੰਗਰ ਪਾਣੀ ਪਚਾਉਣਾ ਪਿਆ ਜਲ ਪਾਣੀ ਪਚਾਉਣਾ ਪਿਆ ਜਲ ਪਾਣੀ ਦੀ ਸੇਵਾ ਕਰਾਂਗੇ ਲੰਗਰ ਦੀ ਸੇਵਾ ਕਰਾਂਗੇ ਪਰ ਨਾਲ ਦੀ ਨਾਲ ਮੈਂ ਇਹ ਗੱਲ ਦੁਬਾਰਾ ਸਰਕਾਰ ਨੂੰ ਦੋਨੋਂ ਸਰਕਾਰਾਂ ਨੂੰ ਭਾਰਤ ਸਰਕਾਰ ਨੂੰ ਪਾਕਿਸਤਾਨ ਪਾਕਿਸਤਾਨ ਸਰਕਾਰ ਨੂੰ ਤੇ ਯੂਨੋ ਦੇ ਵਿੱਚ ਵੀ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਜੇ ਸਾਡੀ ਖਬਰ ਯੂਨੋ ਤੱਕ ਪਹੁੰਚਦੀ ਹੈ ਤੇ ਦੋਨਾਂ ਦੇਸ਼ਾਂ ਦਾ ਬੈਠ ਕੇ ਮਸਲਾ ਹੱਲ ਕੀਤਾ ਜਾਏ ਜੰਗ ਜਿਹੜੀ ਹੈ ਇਹ ਕਿਸੇ ਮਸਲੇ ਦਾ ਹੱਲ ਨਹੀਂ ਇਹ ਛੋਟੇ ਲੋਕਾਂ ਦਾ ਨੁਕਸਾਨ ਐ ਛੋਟੇ ਲੋਕਾਂ ਦੀ ਮੌਤ ਐ ਵੱਡੇ ਲੋਕਾਂ ਦਾ ਇਹਦੇ 'ਚ ਕੋਈ ਨੁਕਸਾਨ ਨਹੀਂ ਛੋਟੇ ਗੀਰ ਸਿੰਘ ਜੈਨਪੁਰ ਤੋਂ ਬੋਲਦਾ ਜੀ ਸਾਡੀ ਬਾਰਡਰ ਤੇ ਜ਼ਮੀਨ ਐ ਇੱਥੇ ਬਾਰਡਰ ਤੇ ਮੈਂ ਕੰਮ ਹੀ ਕਰ ਰਿਹਾ ਤੁਸੀਂ ਬਾਜ਼ੀ ਮਾਰੀ ਐ ਮੈਨੂੰ ਤੇ ਇੱਥੇ ਮਾਹੌਲ ਸ਼ਾਂਤ ਤਾਂ ਕੋਈ ਐਫਜੀ ਗੱਲ ਨਹੀਂ ਐ ਪਰ ਜੋ ਸਰਕਾਰਾਂ ਦਾ ਆਪਸ ਵਿੱਚ ਚੱਲ ਰਹੀ ਐ ਟੈਨਸ਼ਨ ਚੱਲ ਰਹੀ ਐ ਜੇ ਕੋਈ ਗੱਲ ਹੁੰਦੀ ਐ ਅਸੀਂ ਪਹੁੰਚ ਦੇ ਨਾਲ ਬਿਲਕੁਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਪਹਿਲਾ ਸਾਨੂੰ ਦੇਸ ਐ ਸਾਡਾ ਭਾਰਤ ਦੇਸ਼ ਐ ਅਸੀਂ ਦੇਸ਼ ਨਾਲ ਬਿਲਕੁਲ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਸਾਡੇ ਕੋਲ ਟਰੈਕਟਰ ਟਰਾਲੀਆਂ ਕਿਸਾਨਾਂ ਕੋਲ ਜਿੱਥੇ ਵੀ ਜਿੱਥੇ ਸਾਨੂੰ ਲੰਗਰ ਪਾਣੀ ਜ਼ਰੂਰਤ ਪੈਗੀ ਉਹ ਵੀ ਪਿੰਡਾਂ ਦੇ ਲੋਸਟਫੰਡ ਕਰਕੇ ਲੰਗਰ ਵੀ ਤਿਆਰ ਕਰਾਂਗੇ ਪੂਰਾ ਫੌਜ ਦਾ ਸਾਥ ਦੇਵਾਂਗੇ ਸਰਦੀ ਸਿੰਘ ਮਰਨਾ ਪਿੰਡ ਮੇਰਾ ਹਸਨਪੁਰ ਜੀ ਤੇ ਬਹੁਤ ਬੜੇ ਮਹੌਲ ਤੇ ਕੋਈ ਚੱਕਰ ਨਹੀਂਗਾ ਸਾਡੀ ਜ਼ਮੀਨ ਤਾਰਬੰਦੀ ਦੀ ਤੋਂ ਪਾਰ ਵੀ ਹੈਗੀ ਹੈ ਇਹਦਾ ਹਾਰ ਵੀ ਹੈਗੀ ਹੈ ਦੋਵੇਂ ਪਾਸੇ ਜ਼ਮੀਨਾਂ ਪਈ ਤਾਰ ਵਿੱਚੋਂ ਲੰਗੀ ਹੋਈ ਹੈ ਸਾਨੂੰ ਤਾਂ ਕੋਈ ਖੰਗਰੇ ਮਹੌਲ ਨਹੀਂਗਾ ਕੋਈ ਕੁਛ ਨਹੀਂਗਾ ਬੀਐਸਐਫ ਸਾਡੇ ਨਾਲ ਗਏ ਆ ਕਣਕ ਵੜਦਕ ਲੈਂਦੀ ਇੱਥੋਂ ਤੁੜੀ ਵੀ ਬਣਾਣੀ ਹੈ ਜੇ ਤੇ ਬਾਕੀ ਪਾ ਗੰਨੇ ਗੁਨੇ ਗੜਾਈ ਗੁੜੀ ਕੰਮ ਚੱਲਦਾ ਪਿਆ ਇੱਥੇ ਬਾਕੀ ਵੀ ਬਾਕੀ ਕੋਈ ਚੱਕਰਿਆ ਦਾ ਨਾ ਕੋ ਖਤਰੇ ਵਾਲ ਜੋ ਪਹਿਲਾਂ ਵੀ ਲੜਾਈ ਲੱਗਣ ਲੱਗੀ ਸੀ ਅਰਗਲ ਟਾਈਮ ਦੇ ਵੀ ਉਸ ਟਾਈਮ ਸਾਨੂੰ ਨਾਲ ਲੱਗੇ ਸੀ ਆਰਮੀ ਵਾਲੇ ਵੀ ਚਲੋ ਸਾਡੇ ਨਾਲ ਸਾਡੇ ਮਦਦ ਕਰੋ ਉਸ ਟਾਈਮ ਆਪਾਂ ਪ੍ਰੋਟੈਕਟਰ ਉੱਤੇ ਪਿੰਡਾਂ ਨੂੰ ਇਕੱਠੇ ਕਰਕੇ